ਲਿਆ ਜਾ ਕੇ ਬਈ ਜਮਾ ਪੁੰਨੂ ਵਾਲਾ ਇੱਕ ਸੌ ਇੱਕ ਪਰਸੈਂਟ ਹੈ ਵੀ ਇਹ ਕਦੇ ਹਰੇ ਨਹੀਂ, ਜਾਨੀ ਕਿ ਜਦ ਦੀ ਜਦ ਤਿੰਨ ਪੱਕੇ ਜੱਦੀ ਜੱਦੇ ਆ।
ਜਮਾ। ਜੇ ਚਾਰ ਛੱਡਦੇ ਤਿੰਨ ਪੱਕੇ ਜਿੱਤਦੇ ਸੀ।
ਲੈ ਵੀ ਆ ਪਿਓਰ ਇੱਕ ਸੌ ਇੱਕ ਪੈਸੇ ਪੁੰਨੂ ਵਾਲਾ। ਬਾਕੀ ਜਿਹੜੀਆਂ ਨਿਸ਼ਾਨੀਆਂ ਆਪਾਂ ਨੂੰ ਕਿਸੇ ਬੰਦੇ ਨੇ ਦੱਸੀਆਂ ਸੀ ਖਿਡਾਰੀ ਨੇ, ਉਹ ਨਿਸ਼ਾਨੀਆਂ ਇਹਦੇ ਵਿੱਚ ਸੇਮ ਟੂ ਸੇਮ ਸਾਰੀਆਂ ਹੀ ਮਿਲ ਗਈਆਂ। ਤੇ ਬਾਕੀ ਇਹ ਵੀ ਦੱਸਦਾ ਪੁੰਨੂ ਵਾਲਾ, ਇਹਦੇ ਵਿੱਚ ਨੀਲੀਆਂ ਰੱਤੀਆਂ ਡੱਬੀਆਂ ਵੀ ਇਹ ਕਹਿੰਦੇ ਕੱਢਦਾ।
ਨੀਲੀਆਂ ਕੱਢੂ ਰੱਤੀਆਂ,
ਜਿਹੜੀ ਮੇਨ ਨਿਸ਼ਾਨੀ ਆਪਾਂ ਨੂੰ ਦੱਸੀ ਸੀ ਉਹ ਅੱਜ ਆਹ ਰਲ ਗਈ ਆਪਣੇ ਕੋਲ। ਜਿਹੜਾ ਕਬੂਤਰ ਸੀ ਆਪਾਂ ਨੂੰ ਦੱਸਿਆ ਸੀ ਖਿਡਾਰੀ ਨੇ ਵੀ ਇਹ ਪੁੰਨੂ ਵਾਲਾ ਹੀ ਹੈ, ਉਹ ਦੇਖੋ ਵੀਰੇ ਆਹ ਇਹਦੇ ਸਿਰ ਤੇ ਖੰਭ ਲਾਲ ਵੀ ਨੇ ਤੇ ਕਾਲੇ ਵੀ ਨੇ। ਮੇਨ ਨਿਸ਼ਾਨੀ ਤਿੰਨ ਰੰਗੇ ਆ।
ਇਹ ਤਿੰਨ ਰੰਗੇ ਕੱਢ ਦਿੰਦੇ ਭੈਣੇ।
ਇਹ ਆਪਾਂ ਨੂੰ ਪੁੰਨੂ ਵਾਲਿਆਂ ਦੀ ਮੇਨ ਨਿਸ਼ਾਨੀ ਕਿਸੇ ਵੱਡੇ ਸੀਨੀਅਰ ਪਲੇਅਰ ਨੇ, ਸਿਆਣੀ ਉਮਰ ਦੇ ਨੇ, ਬਜ਼ੁਰਗ ਨੇ ਦੱਸੀ ਸੀ। ਉਹ ਕਹਿੰਦਾ ਪੁੰਨੂ ਵਾਲੇ ਕਬੂਤਰਾਂ ਦੀ ਮੇਨ ਨਿਸ਼ਾਨੀ ਹੀ ਇੱਕ ਇਹ ਹੈ ਵੀ ਉਹਦੇ ਖੰਭ ਹੋਣਗੇ ਜਿਹੜੇ ਲਾਲ ਤੇ ਕਾਲੇ ਲਾਜ਼ਮੀ ਹੋਣਗੇ ਹੋਣਗੇ ਵੀ ਤਿੰਨ ਖੰਭੇ ਕੱਢਦਾ, ਚਿੱਟੇ ਖੰਭ ਤਾਂ ਹੁੰਦੇ ਹੀ ਹੁੰਦੇ ਆ, ਵੀ ਲਾਲ ਤੇ ਕਾਲੇ ਵੀ ਹੋਣਗੇ ਹੋਣਗੇ ਉਹਨਾਂ ਦੇ ਸਿਰਾਂ ਤੇ ਵੀ ਜਾਂ ਉਹਦੇ ਪਿੰਡੇ ਤੇ। ਇਹਦੇ ਪਿੰਡੇ ਤੇ ਵੀ ਹੈਗੇ ਆ ਕੁਦਰਤੀ ਇੱਕ ਦੋ ਖੰਭ ਲਾਲ ਆ ਦੇ, ਪਿਓਰ ਪੁੰਨੂ ਵਾਲੇ ਆ। ਹੋਰ ਦਿਖਾਈ ਕਬੂਤਰ ਕੋਈ ਬਈ। ਇਹ ਕਬੂਤਰ ਆ ਜੀ ਕਹਿੰਦੇ ਗੁਰਦੇਵ ਵਾਲੇ ਕਬੂਤਰਾਂ ਦਾ ਇੱਕ ਸੌ ਇੱਕ ਪੈਸੇ ਆ, ਪਿਓਰ ਪੁਰਾਣੇ ਕਬੂਤਰ ਨੇ। ਉਹੀ ਗੱਲ ਵੀ ਪੀਰ ਕੋਟੀਏ ਜਿੱਤਿਆ, ਪੀਰਕੋਟ ਜਿੱਤਿਆ ਸੀ, ਭੂੰਦੜ ਜਿੱਤਿਆ ਸੀ।
ਪੀਰਕੋਟ ਵੀ ਜਿੱਤਿਆ ਇਹ, ਭੂੰਦੜ ਵੀ ਜਿੱਤਿਆ, ਪਹਿਲਾਂ ਜਿੱਤੇ ਹੋਏ ਸੀ।
ਉਹੀ ਗੱਲ ਆ ਗਈ ਵੀ ਕੱਚੀਆਂ ਪੀਲੀਆਂ ਅੱਖਾਂ ਜਿਹੜੀਆਂ ਆਪਾਂ ਦੇਖਦੇ ਸੀ ਗੁਰਦੇਵ ਬਾਬੇ ਵਾਲੇ ਪਿਓਰ ਕਬੂਤਰਾਂ ਦੀਆਂ ਮੇਨ ਨਿਸ਼ਾਨੀਆਂ ਕਹਿੰਦੇ ਹੁੰਦੇ ਭੈੜੀ ਜਾਂਦੀਆਂ ਜਿੱਥੇ ਕਿਤੇ ਚੰਗਾ ਕਬੂਤਰ ਹੁੰਦਾ ਕੋਈ, ਉਹਨੂੰ ਦਸ ਫਰੇ ਹੋਈ ਜਾਂਦਾ ਕਬੂਤਰ ਇਹ।
ਇਹ ਲੰਡਾ ਇਹਦੀ ਭੈਣ ਭੁੱਚੋ ਵੀ ਜਿੱਤੀ ਸੀ।
ਇਹਦੀ ਭੈਣ ਭੁੱਚੋ ਵੀ ਜਿੱਤੀ ਆ, ਪੈਰ ਵੀ ਪੂਰੇ।
ਮੋਰ ਦਾ ਤੇ ਆਪਣਾ ਹੀ ਦੋ ਰਹਿ ਗਏ ਸੀ।
ਇੱਕ ਮੋਰ ਬੱਪੀ ਆਣੇ ਦਾ,
ਹਾਂ, ਅੱਠ ਵਜੇ ਬੈਠੀ ਰਾਤ ਨੂੰ ਸਾਡੀ ਕਬੂਤਰੀ।
ਠੀਕ ਆ। ਇੱਕ ਬਾਬੇ ਮਹਿੰਦਰੀ ਦਾ ਰਹਿ ਗਿਆ ਸੀਗਾ ਜੀ, ਕਹਿੰਦੇ ਅੱਠ ਵਜੇ ਰਾਤ ਨੂੰ ਬੈਠੀ ਸੀ ਬਾਜੀ ਦੀ ਮੋਰ ਦਾ ਤੇ ਕਹਿੰਦੇ ਆਪਣਾ ਰਹਿ ਗਿਆ।
ਮੋਰ ਵਾਲੇ ਦਾ ਟਾਈਮ ਹੀ ਮਸਾਂ ਕਰਿਆ ਸੀ ਉਹਨੇ।
ਆਹ ਕਬੂਤਰ ਕੱਢਿਆ ਬਾਈ ਪੁੰਨੂ ਵਾਲੇ, ਜਿਹੜਾ ਕਬੂਤਰ ਤੁਹਾਨੂੰ ਮੈਂ ਪਹਿਲਾਂ ਵੀਡੀਓ ਦੇ ਵਿੱਚ ਦਿਖਾ ਕੇ ਹਟਿਆ, ਇਹ ਪੁੰਨੂ ਵਾਲਾ ਕਬੂਤਰ ਆ ਜਿਹੜਾ ਇਹ ਕੱਢਿਆ ਹੋਇਆ।
ਸਾਰੇ ਭਾਂਤੇ ਬੱਚੇ ਕੱਢਦੇ ਇਹ।
ਤੇ ਕਹਿੰਦੇ ਪੁੰਨੂ ਵਾਲਾ ਕਬੂਤਰ ਸਾਰੇ ਤਰ੍ਹਾਂ ਦੀ ਕੱਢ ਜਾਂਦਾ, ਡੱਬੇ, ਨੀਲੇ, ਲਾਲ ਚੀਨੇ, ਤੇ ਉਹੀ ਗੱਲ ਵੀ ਲਾਲ ਸਿੰਬ ਹੋਣਗੇ ਹੋਣਗੇ ਹਨਾ ਕਬੂਤਰਾਂ ਦੇ। ਤੇ ਇਹ ਕਿਹੜੇ ਕਬੂਤਰਾਂ ਨਾਲ ਪਾਏ ਹੋਏ ਸੀ ਪੁੰਨੂ ਵਾਲੇ?
ਕਿਵੇਂ ਇਹ ਆਪਸ ਵਿੱਚ ਜਿਵੇਂ ਤਾਰੀ ਕਾਲਿਆਂ ਚੋਂ ਗਾਹਾਂ ਐਂ ਮਿਲਾਏ ਵੇ ਆ, ਸਾਰਿਆਂ ਨਾਲ ਹੀ ਉੱਡਦੇ ਆ ਸਾਡੇ ਤਾਂ।
ਪੁੰਨੂ ਵਾਲੇ ਕਿਹੜਿਆਂ ਨਾਲ? ਠੀਕ ਹੈ, ਅਸ ਆਪਸ ਵਿੱਚ ਜਿਹੜੇ ਉੱਡੇ ਵੇ, ਠੀਕ ਆ, ਉੱਡ ਜਾਂਦੇ। ਆਹ ਕਹਿੰਦੇ ਜੀ ਇੱਕ ਸੌ ਇੱਕ ਪੈਸਾ ਪਿਓਰ ਕਬੂਤਰ ਆ, ਜਾਂਟਾ ਆਲਮ ਵਾਲਾ।
ਪੰਦਰਾਂ ਫਰੇ, ਚੌਦਾਂ ਫਰੇ ਕੱਢਦੇ ਆ ਇਹ।
ਠੀਕ ਹੈ, ਚੌਦਾਂ ਫਰ, ਸੋਲਾਂ ਫਰ, ਪੰਦਰਾਂ ਫਰ ਸਾਰੇ ਹੀ ਕੱਢ ਜਾਂਦਾ।
ਕਾਲਾ ਖੁੰਝਾ ਜੋੜ
ਤੇ ਬਾਬਾ ਹੁਣ ਲੜੂਗਾ ਵੀ ਮੈਂ ਕਬੂਤਰਾਂ ਬਾਰੇ ਕਿਹਾ ਸੀਗਾ ਵੀ ਦੱਸਣਾ ਨਹੀਂ, ਤੁਸੀਂ ਉਹੀ ਗੱਲ ਵੀ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਤਾ।
ਉਹ ਤਾਂ ਫਿਰ ਪੁਰਾਣੇ ਤੁਹਾਨੂੰ ਦੱਸੇ ਨੇ ਵੀ ਜਿਹੜੇ ਪੁਰਾਣੇ ਮੁੱਢ ਤੁਰੇ ਹੁੰਦੇ ਉਹਨਾਂ ਚੋਂ ਪਿੱਛੋਂ ਪੱਠੇ ਗਾਹਾਂ
ਤੇ ਇਹ ਵੀਹ ਵੀਹ ਤੀਹ ਤੀਹ ਸਾਲ ਪੁਰਾਣੇ ਕਬੂਤਰ ਨੇ ਜੀ ਇਹਨਾਂ ਕੋਲੇ ਪੁਰਾਣੇ, ਉਹਨਾਂ ਦੀ ਗਾਹਾਂ ਲਾਲ ਜਿਹੜੀ ਸਾਮੀ ਇਹਨਾਂ ਕੋਲ ਤੁਰੀ ਆਉਂਦੀ ਆ।
ਉਹਨਾਂ ਦੇ ਗਾਹਾਂ ਤੁਰੇ ਆਉਂਦੇ ਆ।
ਬਾਅਦ 'ਚ ਇਹਨਾਂ ਨੇ ਹੋਰ ਕਬੂਤਰ ਕੋਈ ਪਾਇਆ ਨਹੀਂ।
ਉਹਦਾ ਪਤਾ
ਝਾੜੀ ਬੈਠਾ ਖੰਭ ਵਿੱਚ ਚਾਰ ਪੰਜ ਪੂਛ ਦੇ। ਇਹ ਪਿਓਰ ਆ ਬਾਈ, ਕਹਿੰਦੇ ਜੰਟੇ ਵਾਲਾ। ਚਲੋ। ਇਹ ਬਾਈ ਇਹ ਕਹਿੰਦੇ ਵੀ ਬਾਈ ਤਾਰੀ ਲੀਲਾਂ ਕੇ ਜਿਹੜੇ ਕਬੂਤਰ ਸੀ ਉਹਨਾਂ ਦੇ ਵਿੱਚੋਂ ਕਬੂਤਰ ਆਇਆ ਸੀ ਬਾਈਆਂ ਕੋਲੇ, ਬਹੁਤ ਪੁਰਾਣਾ ਸਮੇਂ ਦੀਆਂ ਗੱਲਾਂ ਨੇ। ਇਹ ਕਹਿੰਦੇ ਰੱਤੇ ਵੀ ਤੇ ਨੀਲੇ ਵੀ,
ਪਾਂਡਾ ਆਂਡਾ ਓਏ, ਭਾਂਡੇ ਤੇ ਪੈਰ ਧਰਤਾ ਸੀ।
ਨੀਲੇ ਵੀ ਕੱਢ ਜਾਂਦਾ ਤੇ ਰੱਤੇ ਵੀ ਕੱਢ ਜਾਂਦਾ।
ਨਹੀਂ ਨਹੀਂ, ਕੁਝ ਫੋਟੋ ਫੜ ਲਓ ਸਾਰਿਆਂ ਦੇ ਕਰ
ਅੱਡੋ ਅੱਡ ਬਾਈ ਪਰਖ ਆ, ਕਿਸੇ ਨੂੰ ਕਬੂਤਰਾਂ ਦੀ ਕੋਈ ਪਰਖ ਆ, ਕਿਸੇ ਨੂੰ ਕੋਈ ਪਰਖ ਆ ਨਾ। ਤੇ ਜਿਹਨੂੰ ਜਿਹਨੂੰ ਜਿਵੇਂ ਜਿਵੇਂ ਜੀ ਪਰਖ ਕਿਸੇ ਨੂੰ ਦੱਸੀ ਵੀ ਆ ਬਾਈ, ਉਹ ਅੰਦਾਜ਼ਾ ਜਿਹਾ ਲਾ ਲਿਓ ਵੀ ਆਹ ਕਬੂਤਰ ਫਲਾਨਾ ਚੰਗਾ ਗਾ ਜਾਂ ਮਾੜਾ। ਤੇ ਕਿਉਂਕਿ ਆਪੋ ਆਪਣੀ ਸਭ ਦਾ ਆਪੋ ਆਪਣਾ ਦੇਖਣ ਦਾ ਪਰਖਣ ਦਾ ਨਜ਼ਰੀਆ ਹੁੰਦਾ ਹਨਾ। ਕਿਸੇ ਦੀ ਪਰਖ ਇਹ ਹੁੰਦੀ ਆ ਵੀ ਕੋਈ ਅੱਖਾਂ ਦੇਖ ਕੇ ਦੱਸ ਦਿੰਦਾ ਵੀ ਇਹ ਚੰਗਾ, ਕਿਸੇ ਨੂੰ ਪਰਖ ਇਹ ਹੁੰਦੀ ਆ ਵੀ ਯਾਰ ਪਰਜੇ ਦੇਖ ਕੇ ਦੱਸਤਾ, ਕਿਸੇ ਕੋਈ ਪੈਰਾਂ ਤੋਂ ਦੇਖ ਕੇ ਦੱਸ ਦਿੰਦਾ, ਕੋਈ ਕਿਵੇਂ ਕੋਈ ਕਿਵੇਂ। ਹਰੇਕ ਨੂੰ ਅੱਡੋ ਅੱਡੀ ਸਮਝ ਆ। ਜਿਵੇਂ ਹੁਣ ਸਕੂਲ ਦੇ ਵਿੱਚ ਹਨਾ ਅੱਸੀ ਜਵਾਕ ਪੜ੍ਹਦੇ ਹੁੰਦੇ ਆ, ਉਹਦੇ ਵਿੱਚੋਂ ਕੋਈ ਦਾ ਜਵਾਕ ਅੰਗਰੇਜ਼ੀ ਦੇ ਵਿੱਚੋਂ ਹੁਸ਼ਿਆਰ ਵੱਧ ਨਿਕਲ ਜਾਂਦਾ ਹੈ, ਕੋਈ ਹਿਸਾਬ ਦੇ ਵਿੱਚੋਂ, ਕੋਈ ਹਿੰਦੀ ਦੇ ਵਿੱਚੋਂ, ਕੋਈ ਪੰਜਾਬੀ ਦੇ ਵਿੱਚੋਂ, ਕੋਈ ਹਿਸਟਰੀ, ਕੋਈ ਕਿਉਂ ਇਕਨੋਮਿਕਸ, ਕੋਈ ਕਿਵੇਂ ਕੋਈ ਕਿਵੇਂ, ਅੱਡੋ ਅੱਡ ਹੁੰਦਾ ਨਾ ਦਿਮਾਗ, ਅੱਡੋ ਜਿੱਧਰ ਦਿਮਾਗ ਚੱਲ ਪਿਆ ਚੱਲ ਪਿਆ। ਉਹੀ ਚੀਜ਼ਾਂ ਵੀ ਸਮਝ ਦੀ ਗੱਲ ਹੁੰਦੀ। ਇਹ ਕਹਿੰਦੇ ਵੀ ਪੁੰਨੂ ਵਾਲਿਆਂ ਦਾ ਕਢਾਇਆ ਵਾ ਸਾਡਾ ਆਪਦਾ ਆਪਦੇ ਹੱਥੀਂ। ਤੇ ਉਹ ਲੋਕ ਇਹਨਾਂ ਨੂੰ ਜਿਵੇਂ ਕਹਿੰਦਾ ਕਿਸੇ ਨੇ ਹੁਣ ਇਹਨੂੰ ਧੰਨੇ ਵਾਲਾ ਵੀ ਕਹਿ ਦੇਣਾ, ਕਿਸੇ ਨੇ ਹਜ਼ਾਰਾਂ ਵਾਲਾ ਵੀ ਕਹਿ ਦੇਣਾ, ਕਿਸੇ ਨੇ ਕੋਈ ਕਹਿ ਦੇਣਾ, ਪਰ ਇਹ ਕਹਿੰਦੇ ਸਾਡਾ ਸਾਵਾਂ ਕਢਾਇਆ ਵਾ ਪੁੰਨੂ ਵਾਲੇ ਕਬੂਤਰ ਦਾ ਸਾਵਾਂ। ਤੇ ਬਾਕੀ ਤੁਸੀਂ ਆਪ ਸਿਆਣੇ ਹੋ।
ਮੋਟਰਸਾਈਕਲ ਜਿੱਤਿਆ ਇਹਦਾ ਪੁੱਤ ਅਜਾਲੀ ਹੁਣ ਆਈ
ਇਹ ਮੋਟਰਸਾਈਕਲ ਕਿੱਥੇ ਜਿੱਤਿਆ ਬਾਈ? ਇਹ ਆਲੀ, ਇਹ ਮੋਟਰਸਾਈਕਲ ਜਿਹੜਾ ਇਹਦਾ ਪੁੱਤ ਹੀ ਜਿੱਤਿਆ ਬਾਈ ਆਲੀ, ਕਹਿੰਦੇ ਇੱਕ ਸੌ ਇਕੱਤੀ ਉੱਡੇ ਸੀ
ਕੱਲਾ ਰਹਿ ਗਿਆ।
ਤੇ ਕਹਿੰਦੇ ਇਕੱਲਾ ਹੀ ਰਹਿ ਗਿਆ, ਬੰਬ ਕੱਢਤੇ ਹੈ। ਕੌਣ ਲੈ ਕੇ ਗਿਆ ਸੀ ਕਬੂਤਰ? ਤੂੰ ਲੈ ਕੇ ਗਿਆ ਸੀ?
ਨਾ ਨਾ, ਉਹ ਮੁੰਡਾ ਪੱਗ ਵਾਲਾ ਜਿਹੜੇ
ਹੋਰ ਮੁੰਡੇ ਸੀ, ਦੂਜੇ ਮੁੰਡੇ ਗਏ ਸੀ।
ਅੱਛਾ, ਉਹ ਲੈ ਉਹ ਲੈ ਕੇ ਗਏ ਸੀ।
ਬਾਗੇ। ਮੈਂ ਤਾਂ ਇਕੱਲਾ ਹੀ ਡਾਉਣਾ ਹੀ ਆ ਘਰੇ, ਬਸ ਘਰੇ ਜ਼ਿੰਮੇਵਾਰੀ ਮੇਰੀ ਆ ਕਬੂਤਰਾਂ ਦੀ।
ਠੀਕ, ਕਬੂਤਰਾਂ ਦੇ ਬੰਬ ਤੂੰ ਕੱਢਦਾ ਘਰੇ।
ਮੇਰਾ ਬਾਜੀ ਤੇ ਜਾਣਾ ਉੱਥੇ ਹੀ ਆ।
ਚੌਦਾਂ ਚੌਦਾਂ ਚ
ਇਹ ਦੋ ਹਜ਼ਾਰ ਚੌਦਾਂ 'ਚ ਕਹਿੰਦੇ ਇਹਨਾਂ ਦੀ ਜਿੱਤੀ ਆ ਬਾਈ ਆਲੀ।
ਉਹ ਚਿੱਟੀਆਂ ਅੱਖਾਂ ਦੀ ਚਿੜੀ ਫੜ ਕੇ ਲੈ ਗਈ ਭੈਣ ਦੀ।
ਠੀਕ ਹੈ, ਬਹਿਰੀ ਲੈ ਗਈ ਕਹਿੰਦੇ ਉਹਨੂੰ।
ਹਾਂ, ਇਹ ਭਾਈ ਆ ਉਹਦਾ ਛਕਾ।
ਇਹ ਸਕਾ ਭਾਈ ਆ ਕਬੂਤਰ ਇਹ।
ਇਹ ਹੈਗੇ ਸੀ ਆ ਕਿੱਥੋਂ ਦਾ ਸੀ ਉਹ, ਉਹਦੇ ਸਰਦਾਰ ਗੱਲ ਕੇ ਪੀਰਕੋਟ, ਪੀਰਕੋਟ ਵਾਲੇ ਨਹੀਂ ਆ, ਰਾਜਨ ਵਾਲੇ।
ਤੇ ਰਾਜਨ ਵਾਲੇ ਕਬੂਤਰ ਸਾਹਮਣੇ ਆ ਬਾਈ ਇਹ ਜਮਾ।
ਹਾਂ, ਗੋਹਾਂ ਸੌ ਪਹਿਲਾਂ ਵੱਡਾ ਕਬੂਤਰ ਮਰ ਗਿਆ ਘੁਗਣੀ ਬਿਮਾਰੀ ਜਾ ਕੇ, ਉਹਨਾਂ ਦੇ ਪੁੱਤ ਪੁੱਤ
ਠੀਕ ਹੈ, ਵੱਡਾ ਕਬੂਤਰ ਰਾਜਨ ਵਾਲਾ ਕਹਿੰਦੇ ਵੀ ਇਹਨਾਂ ਕੋਲ ਸੀਗਾ, ਮਰ ਗਿਆ। ਤੇ ਇਹ ਲਾਲ ਸਿਰਾ ਕਬੂਤਰ ਸੀ, ਇਹਦੇ ਵੀ ਲਾਲ ਚੁੱਟ ਹੈਗਾ ਸਿਰ ਤੇ।
ਲਾਲ ਸਿਰਾ ਸੀ।
ਤੇ ਇਹ ਕਹਿੰਦੇ ਸਾਵਾਂ ਆ ਗਿਆ, ਇਹਦੀ ਵੀ ਮੋਟਰਸਾਈਕਲ ਜਿੱਤੀ ਵਾ ਤੀ।
ਇਹ ਤਾਂ ਬਚਾ ਲਈ ਕੱਢ ਕੇ ਇੱਕ ਲਾਲ ਸਿਰਾ ਕੱਢਤਾ ਮੈਨੂੰ ਲੱਗਦਾ। ਉਹ ਜਮਾ ਸਿਰੇ ਤੇ ਆ
ਤੇ ਇਹਦੇ ਲਾਲ ਜੱਟ ਵੀ ਹੈਗਾ ਸਿਰ ਤੇ ਬਾਈ, ਤੁਸੀਂ ਦੇਖ ਸਕਦੇ ਹੋ।
ਜਮਾ ਤਾਂ ਹਾਂ ਸਾਹਮਣੇ।
ਤੇ ਪਿਓਰ ਰਾਜਨ ਵਾਲਾ ਕਹਿੰਦੇ ਕਬੂਤਰ ਆ ਇਹ, ਇੱਕ ਸੌ ਇੱਕ ਪਰਸੈਂਟ ਹੈ। ਪੈਰ ਵੀ ਬਹੁਤ ਗੂੜੇ ਆ ਕਬੂਤਰ ਦੇ।
ਹਾਂ ਮੋਣੀ ਕਲਾ। ਹਾਂ, ਇਹਦਾ ਪੁੱਤ
ਤੇ ਕੀ ਰਾਜਨ ਵਾਲੇ ਕਬੂਤਰ ਨੇ ਇਹਨਾਂ ਕੋਲੇ। ਤੇ ਇਹ ਕਹਿੰਦੇ ਵੀ ਬੱਚੇ ਜਿੰਨੇ ਅਸੀਂ ਕਢਾ ਲੈਂਦੇ ਆ ਉਹ ਤਾਂ ਬਾਜੀ ਛੱਡ ਦਿੰਦੇ ਆ, ਅਸੀਂ ਨਹੀਂ ਬਾਹਲਾ ਲਾਡਲਾ ਘੋਲ ਜਿਹਾ ਰੱਖਦੇ, ਨਾ ਹੀ ਅਸੀਂ ਕਿਤੇ।
ਛੱਡ ਦੇ ਬਸ।
ਆਹ ਕਿਹੜੇ ਕਬੂਤਰਾਂ ਦਾ ਬਾਈ?
ਇਹ ਮੋਣੀ ਵਾਲੇ ਵੱਜਦੇ।
ਮੋਹਣੀ ਆ, ਮੋਹਨ ਸਿੰਘ ਬਾਦਲ।
ਦੂਜਾ ਇੱਕ ਮਹੂਆਣੇ ਵਾਲਿਆਂ ਨੇ ਕੀ ਆ, ਪੂਰੀ ਪੂਰੀ ਵਾਲਿਆਂ ਦਾ।
ਅੱਛਾ,
ਇੱਥੇ ਨਿਕਲ ਕੇ ਆ ਗਏ ਸੀ ਜੀ, ਫੜ ਲਿਆ ਸੀ।
ਠੀਕ, ਮੀਰਾ ਵਾ ਇਹ?
ਪਤਾ ਨਹੀਂ ਉਹਦਾ ਕਬੂਤਰ
ਪਿਓਰ ਮੀਰਾ ਵਾ ਇਹ, ਜਾਣ ਕੇ ਦੱਸਦੇ ਨਹੀਂ ਤੁਸੀਂ।
ਬਸ ਫਿਰ।
ਇਹ ਇੱਕ ਸੌ ਇੱਕ ਪੈਸੇ ਮੀਰਾ ਵਾ ਕਹਿੰਦੇ ਬਾਈ ਕਬੂਤਰ, ਬਾਬੇ ਨੇ ਤਾਂ ਦੱਸਤਾ ਸੀਗਾ ਸਾਨੂੰ। ਤੇ ਬਾਕੀ ਦੀ ਦੇਖ ਸਕਦੇ ਹੋ ਵੀ ਮੀਰ ਆਪ ਦੀ ਖਾਸ ਨਿਸ਼ਾਨੀ ਕੀ ਆ, ਹੁਣ ਤੁਸੀਂ ਆਪ ਹੀ ਹਿਸਾਬ ਕਿਤਾਬ ਲਾ ਲਓ ਵੀ ਇੱਕ ਸੌ ਇੱਕ ਪੈਸੇ ਆ ਬਾਈ ਇਹ।
ਇਹਦਾ ਜਟਾਣੇ ਛੱਡਿਆ ਸੀ।
ਤੇ ਜਾਂਦੇ ਵੀ ਨਹੀਂ ਹੈਗੇ ਇਹਦੇ, ਕਹਿੰਦੇ ਭੱਜਦੇ ਵੀ ਨਹੀਂ ਇਹਦੇ, ਹੁਣ ਤਾਂ ਤੁਸੀਂ ਸਾਰਾ ਕੁਝ ਹੀ ਮੰਨੋਗੇ। ਤੇ ਕਬੂਤਰ ਬੱਚੇ ਲੈ ਲੈ ਸੁਕਾਏ ਪਏ ਹੁੰਦੇ।
ਹੁਣ ਹੀ ਮਿਲਾਇਆ ਤਾਂ ਹੁਣ।
ਅੱਛਾ, ਬੱਚੇ ਗਰਮੀ ਵਾਲੀ ਬਈ, ਬੱਚਿਆਂ ਨੂੰ ਖੁਰਾਕ ਖਰੂਕ ਪਾਇਆ ਕਰੋ, ਤਾਂ ਕਰਕੇ ਉਹ ਹੋ ਗਿਆ ਨਾ, ਗਰਮੀ ਆ,
ਹੂੰ ਗਰਮੀ ਚਲਾਤੇ ਨਾ, ਪਹਿਲਾਂ ਤਾਂ ਬਾਹਲੇ ਰਾਜੀ ਬੈਠੇ।
ਗਰਮੀ ਆ। ਇੱਕ ਤੁਹਾਡੇ ਖੁੱਡੇ ਉਹੋ ਜਿਹੇ ਹਿਸਾਬ ਨਾਲ। ਇਹ ਬਾਈ ਡੀਸੀ ਬੇਗੇ ਵਾਲੇ ਦੇ ਕਬੂਤਰਾਂ ਚੋਂ ਆ ਜੀ ਕਹਿੰਦੇ, ਤੇ ਪੁਰਾਣਾ ਕਹਿੰਦੇ ਬਹੁਤ ਪੁਰਾਣੇ ਸਮਿਆਂ ਦਾ ਕਬੂਤਰ ਆ।
ਪੁਰਾਣਾ ਪਹਿਲਾਂ ਕੋਈ
ਤੇ ਬਾਈ ਡੀਸੀ ਦੇ ਤੁਹਾਨੂੰ ਪਤਾ ਵੀ ਨਸਲਾਂ ਦਾ ਬਾਦਸ਼ਾਹ ਕਿਹਾ ਜਾਂਦਾ ਬਾਈ ਡੀਸੀ ਬੇਗੇ ਨੂੰ। ਜਿਹੜੀ ਕਹਿੰਦੇ ਨਸਲ ਡੀਸੀ ਬੇਗਾ ਬਣਾ ਗਿਆ, ਕਿਸੇ ਤੋਂ ਨਸਲ ਨਹੀਂ ਬਣੀ ਮੁੜ ਕੇ। ਇੰਨਾ ਨਸਲਾਂ ਦਾ ਭੇਤ ਸੀ, ਇੰਨਾ ਕਬੂਤਰਾਂ ਦਾ ਭੇਤ ਸੀ। ਤੇ ਬੈਠਾ ਕਬੂਤਰ ਦੱਸ ਦਿੰਦਾ ਸੀ ਵੀ ਆਹ ਕਬੂਤਰ ਆਏ ਆ।
ਤਰ੍ਹਾਂ ਦੇ ਕਬੂਤਰ ਇਹਨਾਂ ਦਾ ਹੋ ਗਿਆ।
ਕੋਈ ਫਿਰ ਗੱਲ।
ਬੈੱਡ ਬੜਾ ਚੌੜਾ ਯਾਰ, ਤਾਹਾਂ ਤੋਂ ਕਬੂਤਰ ਤੋਂ
ਕਬੂਤਰ ਹੀ ਨਹੀਂ।
ਤਾਹਾਂ ਤੋਂ ਬਹੁਤ ਚੌੜਾ ਕਬੂਤਰ ਆ। ਆਹ ਕਿਹੜੇ ਕਬੂਤਰਾਂ ਦਾ?
ਇਹ ਜਿਹੜਾ ਉਹ ਲਾਲ ਕੋਡੇ ਵਾਲਾ ਕਹਾਂ ਵੇਖਿਆ ਸੀ ਗੁਰਦੇਵ ਵਾਲਿਆਂ ਦਾ,
ਇਹ ਗੁਰਦੇਵ ਵਾਲਿਆਂ ਦੀ ਆ ਇਹਦੀਆਂ ਬਾਈ, ਦੇਖ ਲਓ ਤੁਸੀਂ, ਕੱਚੀਆਂ ਪੀਲੀਆਂ ਜਿਹੀਆਂ ਅੱਖਾਂ ਨੇ। ਤੇ ਇਹ ਉਹ ਜਿਹੜਾ ਪਹਿਲਾਂ ਕਬੂਤਰ ਦਿਖਾਇਆ ਤੁਹਾਨੂੰ ਗੁਰਦੇਵ ਵਾਲਾ, ਇਹ ਉਹਦੀ ਔਲਾਦ ਹੈ। ਬਹੁਤ ਸ਼ਾਨਦਾਰ। ਲਓ ਜੀ, ਆਹੋ ਬਾਈ,
ਇਹ ਬਿੱਲੇ ਵਾਲਾ ਬਾਈ।
ਇਹ ਬਿੱਲਾ ਬਾਬੂ ਬਠਿੰਡਾ, ਇਹ ਉਹਦੇ ਕੋਲੋਂ ਆਇਆ ਵਾ। ਗਾਹਾਂ ਕਿਹੜੇ ਕਬੂਤਰਾਂ ਚੋਂ ਆਇਆ ਨਹੀਂ ਪਤਾ ਹੈਗਾ।
ਪਤਾ ਨਹੀਂ, ਤਾਂ ਬਿੱਲੇ ਨਹੀਂ ਦਿੱਤੇ ਸੀ ਸਾਨੂੰ।
ਠੀਕ ਹੈ।
ਇਹ ਬਿੱਲੇ ਵਰਗੇ,
ਰੰਗ ਬੜੀ ਅੱਖ ਅੱਖ ਦਾ ਰੰਗ ਬਹੁਤ ਭੈੜਾ ਹੈ ਨਾ,
ਬਿੱਲੇ ਵਰਗੇ।
ਕਬੂਤਰ ਵੀ ਭੈੜਾ।
ਭੈੜਾ ਪੂਰਾ। ਬੱਚੇ ਉੱਡਦੇ ਪੂਰੇ ਬੰਬ।
ਸਰਦਾ ਹੀ ਨਹੀਂ ਕਬੂਤਰ।
ਲੈ ਬਾਈ, ਹੁਣ ਤੁਸੀਂ ਜੋੜ ਜੋੜ ਕਰਨ ਲੱਗ ਜਾਂਦੇ ਹੁੰਦੇ। ਲੈ ਹੁਣ ਇਹ ਕਹਿੰਦੇ ਇਹ ਉੱਡਦੇ ਆ ਵੀ ਹਰਦੇ ਹੀ ਕੋਈ ਨਹੀਂ, ਇਹਦਾ ਬੰਬ ਉੱਡਦੇ ਆ। ਇਹਦਾ ਜੋੜ ਨਾ ਇੰਨਾ ਖੁੱਲਾ ਆਹ ਆ ਬੈਠ ਵਾਲਾ ਥਾਂ, ਤੁਹਾਨੂੰ ਦੱਸੋ ਕੀ ਹਿਸਾਬ ਕਿਤਾਬ ਲਾਈਏ ਹਨਾ।
ਪੈਰ ਦੇਖ ਲਓ ਕਿੰਨੇ ਮੋਟੇ ਆ।
ਤੇ ਬਾਹਰ ਦੇਖੋ ਤੁਸੀਂ, ਤੇ ਅੱਡੋ ਅੱਡ ਯਾਰ ਸਭ ਦੀ ਤੁਹਾਨੂੰ ਮੈਂ ਦੱਸੀ ਜਾਂਦਾ ਬਾਈ, ਕਿਸੇ ਦੀ ਪਰਖ ਕੋਈ ਆ ਕਬੂਤਰਾਂ ਦੀ, ਕਿਸੇ ਦੀ ਕੋਈ ਆ, ਕਿਸੇ ਨੂੰ ਕੋਈ ਨਿਸ਼ਾਨੀਆਂ ਵਧੀਆ ਲੱਗਦੀਆਂ ਕਬੂਤਰ ਦੀਆਂ, ਕਿਸੇ ਨੂੰ ਕੋਈ। ਇਹਦੇ ਪੈਰ ਹੁਣ ਮੋਟੇ ਆ ਪੂਰੇ। ਤੇ ਲੈ ਵੀਰੇ, ਧੰਨਵਾਦ ਆ ਬਹੁਤ ਬਹੁਤ, ਵਧੀਆ ਲੱਗਿਆ ਗੱਲਬਾਤ ਕਰਕੇ। ਕਬੂਤਰ ਬਹੁਤ ਸੋਹਣੇ ਬਾਈਆਂ ਦੇ। ਅਗਲੀ ਇੰਟਰਵਿਊ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਉਹਦਾ ਕਿਹੜੇ ਨਾਲ ਲਾ ਨੇ ਸਾਰਿਆਂ ਦੀ ਉੱਡਦੇ ਸਾਡੇ।
ਨੋ ਲੱਗਦਾ ਛੱਡੋ ਕਬੂਤਰਾਂ ਦੇ ਕੋਈ ਇਹ ਤੇ ਇੰਨਾ ਆਸਾਨਾ। ਆਪਣੇ ਤੇ ਕਈਆਂ ਦੇ ਤਾਂ ਇੰਨਾ ਨਸ਼ਾ ਨਾ, ਕਈਆਂ ਦੇ ਨਾਲ ਮਿਲੇ ਪਏ ਹੁੰਦੇ ਆ। ਕਹਿੰਦਾ ਕਹਿੰਦਾ ਇਹਨਾਂ ਦੇ ਤਾਂ, ਇਹਦਾ ਕਹਿੰਦਾ ਇਹਨਾਂ ਦੇ ਤਾਂ ਸਾਰਿਆਂ ਦੀ ਉੱਡਦੇ ਆ, ਚਾਹੇ ਖੁੱਲਾ ਚਾਹੇ ਭੀੜਾ ਵੀਡੀਓ ਚ।
ਅੱਛਾ, ਉਹ ਮਹਾ ਫਿਰ ਜਦੋਂ ਸਾਰਾ ਦਿਨ ਮੋੜ ਲੈਂਦੇ ਆ, ਫਿਰ ਦੇਖਦੀ ਹੋਣਗੇ, ਮੋੜਦੀ ਵੀ ਨਹੀਂ ਹੂ।
ਹੋਰ
ਕਿਉਂ ਵੀ ਕਾਕਿਆ
ਹਾਂਜੀ ਹਾਂ, ਗਿਆ ਗਿਆ।
ਐਂ ਦੱਸ ਤੂੰ, ਮੋੜ ਵਾਲਿਆਂ ਦੇ ਮੁਕਾਬਲੇ 'ਚ ਹੈ ਕਿ ਨਹੀਂ?
ਹਾਂ ਹਾਂ।
ਹੈ ਐਵੇਂ ਨਾ ਹੁਣ ਸਾਡੀ ਮੂੰਹ ਤੇ ਕਹਿ ਵੀ ਹਾਂ, ਗੱਲ ਦਿਲ ਲੱਗਦੀ ਕਰੀ ਸੱਚਾਈ।
ਕਬੂ ਨਹੀਂ ਨਹੀਂ, ਕਬੂਤਰ ਚੰਗੇ ਹੀ ਹੁੰਦੇ ਆ, ਕਬੂਤਰ ਥੋੜ੍ਹਾ ਬੰਦੇ 'ਚ ਘਾਟ ਹੁੰਦੀ ਆ ਕੋਈ।
ਨਹੀਂ, ਏਜੰਟੇ ਦੇ ਪਿਓਰ।
ਹੂੰ, ਪਿਓਰ ਜਮਾਂ ਜਾਂਟੇ ਵਾਲੀ ਇੱਕ ਸੌ ਇੱਕ ਪੈਸੇ ਆ।
ਹਾਂ।
ਜੋੜਾ ਹੀ ਸਾਵਾਂ ਹੀ ਲਾਇਆ ਵਾ।
ਨਹੀਂ, ਗੁਰਦੇਵ ਕਨ ਕਬੂਤਰੀ।
ਹਾਂ, ਕਬੂਤਰੀ ਗੁਰਦੇਵ ਕਹਾਣੀ ਲਾਈ ਵਾ ਜਾਂਟੇ ਵਾਲਿਆਂ ਨਾਲ।
ਹਾਂ।
ਇਹ ਵੀ ਵਧੀਆ ਭਾਈ ਦੇ ਨਹੀਂ, ਨਾਲੇ ਕਹਿੰਦੇ ਜਾਂਟੇ ਵਾਲੇ ਬਾਹਲੀ ਡਾਵੇ ਵੀ ਇਹ ਮੀਰਾ ਨਾਲ ਹੀ ਵੱਧ ਫਿੱਟ ਬੈਠਦੇ ਆ।
ਨਾ। ਨਹੀਂ ਨਹੀਂ, ਨਾ ਉਹ ਤਾਂ
ਠੀਕ ਆ।
ਮੈਂ ਐਂ ਚੱਕ ਕੇ ਮਿਲਾ ਲਿਆ, ਕਿਹੜਾ ਮੂਹਰੇ ਆ ਜਾਂਦਾ ਚੱਕ ਕੇ। ਆਹ ਕਬੂਤਰੀਆਂ।
ਅਸੀਂ ਨਹੀਂ ਕਿਸੇ ਤੋਂ ਲੈ ਕੇ ਆਏ। ਜਿਹੜਾ ਕੋਈ ਊਂ ਆ ਗਿਆ, ਬਾਹਰੋਂ ਆਇਆ, ਫੜ ਲਿਆ।
ਨਾ ਹਵਾ ਨਹੀਂ ਕਿਸੇ ਪਾਸੇ ਕ੍ਰਾਸ ਹੁੰਦੀ ਯਾਰ ਇਹ ਤਾਂ।
ਕਿਹੜਾ? ਉਹ ਪਹਿਲਾਂ ਪੱਕੀ ਹੋਈ ਉਹ।
ਪੁਰਾਣਾ ਇਹਦਾ ਵੱਡਾ
ਪੁਰਾਣੇ ਆ ਤਾਂ।
ਹੈਂ ਬਾਈ, ਇਹਦੀ ਹਵਾ ਨਹੀਂ ਕ੍ਰਾਸ ਹੁੰਦੀ ਕਿਸੇ ਪਾਸੇ ਯਾਰ, ਇਹਦਾ ਹਵਾ ਤਾਂ ਰੱਖੋ ਤੁਸੀਂ।
ਹੈ। ਆਹ ਵੀ ਕਿੱਡੀ ਜਾਲੀ ਹੈ।
ਮੂਹਰੇ ਹੀ ਆ ਨਾ, ਪਿੱਛੇ ਨਹੀਂ ਨਾ ਕ੍ਰਾਸਿੰਗ ਕਿਸੇ ਪਾਸੇ ਹਵਾ ਇਹਦਾ ਅੰਦਰ ਵੜੀ ਜਾਂਦੀ ਆ ਸਿੱਧੀ, ਨਿਕਲਦੀ ਤਾਂ ਨਹੀਂ ਹਵਾ ਕਿਸੇ ਪਾਸੇ ਨਿਕਲਦੀ।
ਇਹਨਾਂ ਦੇ ਪਾਈਪਾਂ ਹੀ ਲਵਾਉਣੇ ਆ ਯਾਰ, ਉਹਨਾਂ ਦੇ ਤਾਂ ਲਵਾਤੀਆਂ ਸੀ।
ਗੁੰਮ ਦੇ ਕਿੰਨਾ ਬਣਿਆ ਪਿਆ ਖੁੱਡੇ 'ਚ, ਕ੍ਰਾਸ ਨਹੀਂ ਨਾ ਹੁੰਦੀ ਹਵਾ, ਇੱਕ ਪਾਸੇ ਜਾਲੀ ਆ ਇਕੱਲੀ,
ਹੂੰ
ਜਾਲੀ ਦਾ ਹੋਵੇ ਚਾਰੇ ਪਾਸੇ ਖੁੱਡੇ ਦੇ।
ਉਹ ਆਇਆ ਯਾਰ, ਅਸੀਂ ਕੱਚੀਆਂ ਇੱਟਾਂ ਦੀਆਂ ਸਾਰੀਆਂ ਕੰਧਾਂ, ਠੰਡਾ ਰਹਿੰਦਾ ਉਹ।
ਨਹੀਂ ਨਹੀਂ, ਠੰਡਾ ਤਾਂ ਕਿੱਥੇ ਆ ਯਾਰ।
ਹਾਂ, ਕਬੂਤਰ ਯਾਰ ਪੂਰੇ ਵਧੀਆ ਰਹਿੰਦੇ ਆ ਇਹ ਸਾਰੇ।
ਤੁਸੀਂ ਕਬੂਤਰ ਦੇਖੋ, ਕੋਈ ਢਿੱਲਾ ਮਿੱਸਾ ਹੈ ਕੋਈ ਕਬੂਤਰ ਯਾਰ?
ਇੱਧਰ ਨਹੀਂ ਹੁੰਦਾ ਢਿੱਲਾ।
ਇਹਦਾ ਬਿਮਾਰ ਕਬੂਤਰ ਲਿਆ ਕੇ ਛੱਡ ਦਿਓ ਤੁਸੀਂ, ਉਹ ਵੀ ਸੈੱਟ ਹੋਈ।
ਨਹੀਂ, ਢਿੱਲੇ ਮੱਸੇ ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਹੈ ਵੀ ਫਿਟਿੰਗ ਤਾਂ ਹੋਵੇ ਨਾ, ਹਵਾ ਦੀ ਕ੍ਰਾਸ ਆ। ਹਵਾ ਦੀ ਗੈਸ ਦੇਖ ਤੁਹਾਡੇ ਕੋਡੇ 'ਚ ਕਿਵੇਂ ਬਣੀ ਪਈ ਆ। ਮੈਨੂੰ ਪਤਾ ਨਾ, ਮੈਂ ਅੱਜ ਪਹਿਲੇ ਦਿਨ ਵੜਿਆ ਤੁਹਾਡੇ ਕੋਡੇ, ਤੁਸੀਂ ਤਾਂ ਰੋਜ਼ ਬਣਦੇ ਹੋ, ਤੁਹਾਡਾ ਨੱਕ ਮਰ ਗਿਆ।
ਨਹੀਂ ਕਰਦੇ ਆ। ਹੂੰ।
ਹੁਣ ਉਵੇਂ ਹੁੰਦਾ ਵੀ ਪਤਾ ਲੱਗ ਜਾਂਦਾ ਨੱਕ ਆਪਦੇ ਬੰਦੇ ਨੂੰ। ਜਾਲੀ ਚਾਰੇ ਪਾਸੇ ਰੱਖਣ ਨਾਲੋਂ ਦੋ ਪਾਸੇ ਤਾਂ ਰੱਖੋ ਨਾ ਲਾਜ਼ਮੀ ਜਾਲੀਆਂ। ਪਰ ਤੁਹਾਨੂੰ ਚੋਰੀ ਦਾ ਡਰ ਹੋਊਗਾ ਵੀ ਸਾਡੇ ਕਬੂਤਰ ਨਾ ਚੋਰੀ ਹੋ ਜਾਣ,
ਉਹ ਇੱਥੇ ਦੋ ਜਣੇ ਰੋਜ਼ ਡੇਲੀ ਪੱਕੇ ਹੀ ਰਹਿੰਦੇ ਆ ਨਾ।
ਫੇਰ ਕਾਹਦਾ ਡਰ ਆ ਤੁਹਾਨੂੰ? ਫਿਰ ਤਾਂ ਲਾਓ ਯਾਰ ਜਾਲੀਆਂ ਬਾਈ ਬਣ।
ਮੈਂ ਸੈੱਟ ਕਰਾ ਦੂੰ। ਇੱਧਰ ਦਾ ਕਰਾ ਦੇ।
ਉਹਦਾ ਲਾਏ ਨਹੀਂ ਕਿਸੇ ਨੇ ਲੈ ਕੇ ਲੈ ਗਿਆ ਨਾ, ਲੈ ਕੇ ਆ।
ਇਹਦੇ ਮੂਹਰੇ ਵੀ ਗ੍ਰਿਲ ਲਾ ਦੇਣੀ ਮੈਂ।
ਹੂੰ। ਹੋਰ ਵੀ ਫੋਟਿਆਂ ਦਾ ਡੱਬਾ।
ਉਹ ਮੇਰੇ ਕੋਲ ਹੈਗੇ ਨੇ ਫੋਟੋਆਂ ਨੇ ਤਾਂ।
ਹਾਂ ਲੈ ਇਹ ਨਾ ਭਰਾਵਾ ਹੈ।
ਕਿੱਲੀ ਇੱਟ ਵਾਲਾ ਪਸੰਦ ਵਾਲੇ।
ਕੌਣ ਆ? ਮੈਂ ਤੇਰੇ ਕੋਲੇ ਛੱਡ ਕੇ ਗਿਆ ਇਹਨੇ ਇਹ ਜੀ ਛੱਡ ਗਿਆ ਰੱਤੇ ਰੁੱਤੇ ਜਿਹੇ ਜਿਹੜੇ ਹੈਗੇ ਨੇ।
ਪਿੱਲੀ ਇੱਟ ਵਰਗਾ।
ਕਿਹੜਾ ਆਹੋ ਕੱਢਦੇ ਨੇ ਕਬੂਤਰ ਯਾਰ ਮੇਰੇ ਕੋਲ ਆਪ। ਹੁਣ ਇਹਨਾਂ ਵਾਲੀ ਨੇ ਸਾਰੇ, ਇਹ ਤੋਂ ਪੁੱਛ ਲੈ ਕਿੰਨੇ ਆਹ ਬੈਠਾ ਬੰਦਾ ਕਿੰਨੇ ਕੱਢਦੇ ਇਹ ਤੋਂ ਪੁੱਛ ਲੈ। ਹੁਣ ਤਾਂ ਅਸੀਂ ਵੀ ਰੱਤਿਆਂ ਤੋਂ ਅੱਗੇ ਅੱਗੇ ਰੱਤਾ ਇਹਦੇ ਤੋਂ ਮੰਗ ਕੇ ਲੈ ਕੇ ਜਾਂਦੇ
ਰੁੱਤੇ ਨੀਲਿਆਂ ਦੇ ਵਾਕੇ।
ਮੇਲਾ ਤਾਂ ਸਾਡੇ ਕੋਲ ਕੋਈ ਨਹੀਂ।
ਕਿੰਨੇ ਕਿਵੇਂ ਫਿਰਦਾ ਕਲੀ ਨਹੀਂ ਬਣਦੀ ਹੋਈ ਯਾਰ।
ਉਹ ਉਹ ਬੋਲਾ ਸਾਡੇ ਵਾਲਾ ਹੀ ਆ ਉਹ।
ਆਹੋ। ਹੂੰ। ਉਹ ਦੋ ਤਾਂ ਹੋਰ ਆ।
ਆ ਥੱਲੇ ਵਾਲੇ ਤਾਂ ਹੋਰ ਨੇ ਹੈ। ਆਹ ਲੈ ਬਾਰੇ
ਤੂੰ ਤੇ ਘਟਾ ਕੇ ਬੰਦਾ ਬਹੁਤ ਬਾਹਲੇ
ਬਾਲੇ ਚਕਾਤੇ।
ਬਾਹਲੇ।
ਆਹ ਲੈ ਮੇਰੇ ਕੋਲ ਮੈਂ ਤਾਂ ਮੇਰੇ ਕੋਲ ਹਜੇ ਵੀ ਭਾਅ ਨਾ ਦੋ ਸੌ
ਆ ਗਏ।
ਸੌ ਕਬੂਤਰ ਅਜੇ ਵੀ ਨੇ।
ਸੌ ਹੋਊਗਾ ਇਹਦਾ।
ਪੈਂਤੀ ਇੱਧਰ, ਪੈਂਤੀ ਇੱਧਰ, ਸੱਤਰ ਤਾਂ ਹੋਣਗੇ।
ਮੇਰੇ ਉੱਧਰਲੇ ਖੁੱਡਿਆਂ ਦੇ
ਉਹ ਲਈ ਜਾਏ
ਅਠਾਰਾਂ ਬਈ
ਹੈ।
ਉਧਰ ਕਬੂਤਰੀ।
ਹਾਂ ਹਾਂ,
ਇੱਧਰ ਤਾਂ ਨਹੀਂ ਯਾਰ ਬਿਮਾਰ ਹੋਏ ਕਦੇ ਕੋਈ
ਕਿਤੇ ਵੀ ਨਹੀਂ ਹੋਇਆ। ਉਹ ਵੀ ਉਹ ਜਿਹੜਾ ਬਾਹਰ ਸੌ ਜਾਂਦਾ ਹੀ ਨਹੀਂ ਪਤਾ ਕਿੱਥੇ ਆ ਜੇ ਯਾਰ।
ਆਹ ਖੁੱਡੇ 'ਚ ਨਹੀਂ ਆਇਆ ਕਦੇ, ਕਦੇ ਵੀ ਨਹੀਂ ਆਇਆ। ਲੈ ਆਹ ਖੁੱਡੇ 'ਚ
ਮੈਂ ਪਤਾ ਨਹੀਂ ਕਹੀ ਦਾ ਨਹੀਂ ਹੁਣ।
ਅਸੀਂ ਕਿਤੇ ਉਹ ਲਾਏ ਨਹੀਂ ਜਿਹੜੇ ਬੋਰੀਆਂ ਬੂਰੀਆਂ ਜਿਹੀਆਂ ਲਾ ਦਿੰਦੇ ਆ, ਪੱਲੀਆਂ ਜਿਹੀਆਂ ਠੰਡ ਚ ਲਾ
ਅੱਛਾ, ਇੱਧਰ ਨੂੰ ਆ ਜਾਣਾ ਉਧਰ।
ਨਹੀਂ, ਇੱਧਰ ਤਾਂ ਆਉਂਦਾ, ਇੱਧਰ ਤਾਂ ਆ ਜਾਂਦਾ, ਉਹ ਖੁੱਡਿਆਂ 'ਚ ਆ ਜਾਂਦਾ।
ਦਿੰਦੇ ਆ, ਪੱਲੀਆਂ ਜਿਹੀਆਂ ਲਾਵੇ ਨਾ, ਉਹਦਾ ਲਾਵੇ ਨਾ, ਉਹਦੇ ਨਾਲ ਤਾਂ ਬਿਮਾਰ ਹੈ।
ਉਧਰ ਫਿਰ ਬੰਦੇ ਆਉਂਦੇ ਜਾਂਦੇ ਬਾਈ।
ਉਹਦੇ 'ਚ ਇੱਕ ਵਾਰੀ ਤਾਂ ਨਾ ਮੈਂ
ਮਿੱਟੀ ਮੁੱਟੀ।